ਇਹ ਬੰਦਾ ਇੱਧਰ ਦੇਖੋ, ਇਹ ਬੰਦਾ ਖੜਾ ਸੀ ਇੱਥੇ ਮੋਟਰਸਾਈਕਲ ਦੇ ਉੱਤੇ, ਠੀਕ ਆ ਜੀ?
नहीं, मैं खड़ा था, मैं खुद ही बोल रहा हूँ।
ਚੁੱਪ ਕਰ। ਇੱਕ ਇਹਦੇ ਨਾਲ ਮੁਲਾਜ਼ਮ ਸੀ ਸਿਵਲ ਦੇ ਵਿੱਚ, ਉਹਦੇ ਮੋਟਰਸਾਈਕਲ ਤੇ ਬੈਠਾ ਸੀ। ਮੈਂ ਇਹਨੂੰ ਪੁੱਛਿਆ ਵੀ ਤੂੰ ਇੱਥੇ ਹੀ ਕਰਦਾ? ਇਹ ਕੁੜੀ ਨੂੰ ਛੇੜਨ ਡਿਆ ਸੀ, ਉਹਨੂੰ ਮੋਨਾ ਨੂੰ ਕਹਿਣ ਡਿਆ ਸੀ, ਚੱਲ ਠੀਕ ਆ।
ਹੂੰ।
ਮੈਂ ਇਹਦੇ ਕੋਲ ਆਇਆ, ਮੈਂ ਕਿਹਾ ਇੱਥੇ ਹੀ ਕਰਦਾ? ਮੈਂ ਤਾਂ ਕਹਿੰਦਾ ਵੈਸੇ ਹੀ ਬੈਠਾ ਹੂੰ। ਮੈਂ ਕਿਹਾ ਕਿਸ ਗੱਲ ਨੂੰ?
नहीं बैठा था सर, मैं मानता हूँ।
ਕਹਿੰਦਾ ਮੇਰੇ ਨਾਲ ਮੁਲਾਜ਼ਮ
बैठा बैठा था।
हाँ, खाली बैठा था। अब मेरे वजह से नहीं पता इसको मेरा गया चले ऑलरेडी।
ਮੇਰੇ ਕੋਲ।
आपने शराब पी रखी है?
ਓਏ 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 ਓਏ, ਇੱਧਰ ਤੇਰੇ ਨਾਲ ਉਹ ਡਰਾਈਵਰ ਸੀ ਕਿ ਮੁਲਾਜ਼ਮ ਸੀ?
हाँ, मैं मानता हूँ, मैं पी रखी है। हाँ, वो चला गया।
ਮੁਲਾਜ਼ਮ ਸੀ ਕਿ ਡਰਾਈਵਰ ਸੀ?
नहीं, ड्राइवर नहीं था वो, वैसे भी नौकरी करता था।
ਕੀ ਸੀ ਉਹ? ਕਾਚੇ ਨੌਕਰੀ ਕਰਦਾ ਸੀ?
ਬਾਬਾ ਜੀ, ਇਹ ਕਰਦੇ ਕੀ ਇੱਥੇ? ਕੀ ਕਰਦੇ ਕੀ ਬਾਬਾ ਜੀ ਦੀ?
वाला है वो, नौकरी करता था, वो नौकरी करता है, वो पुलिस वाला।
ਦੇਵ ਇਹ ਦੇਵ ਵਪਾਰ ਦਾ ਅੱਡਾ ਦੇ ਉੱਤੇ ਆ ਕੇ ਕਸਟਮਰ ਬਣ ਕੇ ਮੋਨਾ ਦਾ ਆਇਆ ਸੀ, ਨਾਲ ਮੁਲਾਜ਼ਮ ਸੀ,
ਅੱਛਾ ਜੀ।
सरदार जी आप
ਉਹ ਵੀ ਮੋਨਾ ਨੂੰ ਲੈਣ ਆਇਆ ਸੀ। ਉਸ ਤੋਂ ਬਾਅਦ ਮੈਂ ਇਹਨੂੰ ਪੁੱਛਿਆ ਤੂੰ ਕੀ ਕਰਦਾ?
साथ वाला था
ਹੂੰ।
ਇਹਨੇ ਸਭ ਤੋਂ ਵੱਡੀ ਗੱਲ, ਚਲੋ ਉਹ ਤਾਂ ਦੇਹ ਵਪਾਰ ਦੇ ਪਿੱਛੇ ਤੇ ਖੜੇ ਖੜਾ, ਇਹਨੇ ਸਭ ਤੋਂ ਵੱਡੀ ਇਹ ਗੱਲ ਕੀਤੀ ਬੇਅਦਬੀ ਸਾਡੇ ਗੁਰੂਆਂ ਦੀ। ਇਹਨੇ ਕਿਹਾ ਵੀ ਜਸਵੰਤ ਨਗਰ ਗੁਰਦੁਆਰਾ ਸਾਹਿਬ ਦਾ ਪਲੱਸ ਰਵਿਦਾਸ ਗੁਰਦੁਆਰਾ ਸਾਹਿਬ ਦਾ ਲੰਗਰ ਸਾਡੇ ਕੋਲੋਂ ਹੀ ਜਾਂਦਾ ਆ।
ਹੂੰ।
है विजय।
ਇਹ ਢਾਬਾ ਕੇ ਜੋਬ ਕਰਦੇ ਉੱਥੇ ਨੌਕਰੀ?
हाँ, उधर मैं जॉब करता हूँ। उधर हमारा पेट्रोल पंप के सामने के जस्ट है, हमारा उधर ऑर्डर जाता है विजय।
ਹੂੰ। ਇੱਥੇ ਕੀ ਕਰਨਾ ਸੀ ਬਾਈ?
बस वो लेके साथ वाले के साथ आया था मैं, मेरा दोस्त आया था,
ਕੌਣ ਸੀ ਉਹ ਵੀ ਦੱਸ। ਸਾਥ ਵਾਲੀ
ਦੋਸਤ ਨਹੀਂ, ਸੱਚ ਦੱਸ, ਮੈਂ ਵੀਡੀਓ ਦਿਖਾਣੀ ਆ।
मेरा दोस्त है, नाम है
ਇਹ ਜਿਹੜਾ ਪੁਲਿਸ ਵਾਲਾ ਮੁਲਾਜ਼ਮ ਆ ਉਹ?
ਮੁਲਾਜ਼ਮ ਆ, ਉਹਦਾ ਕੰਮ ਹੀ ਇਹ ਹੈ ਇੱਥੋਂ
ਉਹ ਕੀ ਨਾਲ ਕਰਦਾ ਵੇ?
कुमार नाम है उसका।
ਕੁੜੀਆਂ ਚੱਕਣੀਆਂ ਰਾਤ ਨੂੰ।
बस हमारे पास
ਜੀ ਮਾਪ ਮੰਨਿਆ ਇਹ।
ਆਹ ਬਾਈਕ ਨੰਬਰ ਆ ਮੁਲਾਜ਼ਮ ਦਾ,
ਇਹਨੇ ਇੰਨੀ ਗੱਲ ਵੀ ਕਹੀ, ਕਹਿੰਦਾ ਗੁਰਦੁਆਰੇ ਸਾਡਾ ਮਤਲਬ ਰੋਟੀ ਜਾਂਦੀ ਸਾਡੇ ਢਾਬਿਆਂ ਤੋਂ, ਰਵਿਦਾਸ ਮਹਾਰਾਜ ਜੀ ਦੇ ਗੁਰਦੁਆਰੇ ਵੀ ਤੇ ਜਿਹੜਾ ਜਸਵੰਤ।
ਉਹ ਵੀ ਨਿਕਲ ਗਿਆ ਮੁਲਾਜ਼ਮ।
ਉਹਦਾ ਮੁਲਾਜ਼ਮ ਹੀ ਨਾਲ ਲਿਆ।
ਸੁਣੋ ਸੁਣੋ, ਨੌਕਰੀ ਮੈਂ ਇਹਦੀ ਹੁਣ ਬੁੰਡ ਪਾੜ ਰਹੀ ਆ, ਇਹਦੀ ਬੁੰਡ ਪਾੜ ਰਹੀ ਆ, ਇਹਦੀ ਬੁੰਡ ਪਾੜਦੀ ਇਹਦੀ ਗੁਰਦੁਆਰੇ ਦੀ। ਚਲੋ ਗਲਤ ਗੱਲਾਂ ਵਿੱਚ ਕਹਿ ਹੋ ਗਈਆਂ ਆ,
ਹੂੰ।
ये हमारे मेडिकल शॉप में वो हमारे मालिक थे, जो हमारे मेरी नहीं
ਠੀਕ ਆ ਜੀ। ਹੁਣ ਹੀ ਢਾਬੇ ਤੇ ਤੁਹਾਨੂੰ ਕਸਟਮਰ ਬਣਾਇਆ ਸੀ।
ਬਾਈ ਉਧਰ ਹੋ ਮੜਾ ਯਾਰ।
ਆਹ ਸੁਣੋ, ਇਹਨਾਂ ਦੀ ਹੁਣ ਬਾਈਟ ਲਓ, ਇਹਨਾਂ ਦੀ ਬਾਈਟ ਲਓ ਹੁਣ।
नहीं मेरी बात सुनो, हमारे।